Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਆਓ ਜੀ ਆਪਾਂ ਪੰਡ ਦੇ ਮੋੜਵਾਰ ਵਿਅਕਤੀ ਨਾਲ ਗੱਲ ਕਰਦੇ ਹਾਂ ਕਿ ਕੀ ਮਾਮਲਾ ਸੀ ਜਿਹੜਾ ਇਹ ਮਾਮਲਾ ਕਿੱਥੋਂ ਸ਼ੁਰੂ ਹੁੰਦਾ ਤੇ ਕਿੰਨੇ ਜਿਹੜਾ ਗਵਰਨਰ ਦਾ ਮਾਮਲਾ ਉਹ ਪੰਚਾਇਤ ਤੇ ਲੱਗਾ ਹੋਇਆ ਹੈ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਗੋਾਲ ਜੀ ਨਾਮ ਕੀ ਮੈਂ ਕੁਲਦੀਪ ਸਿੰਘ ਪਿੰਡ ਜਵਾਰ ਸਿੰਘ ਵਾਲਾ ਹਦਵਾਸਤ ਨੰਬਰ 187 ਹਾਂਜੀ ਅਸੀਂ ਅੱਜ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਕਿ ਸਾਡੇ ਪਿੰਡ ਜੋ ਪੰਚਾਇਤ ਦੀ ਜ਼ਮੀਨ ਦਾ ਪੈਸਾ ਸੀਗਾ ਲਗਭਗ 50 ਲੱਖ ਦੇ ਅੰਦਰ ਬਾਹਰ ਤੇ ਜਿਹੜੀ ਗ੍ਰਾਂਟ ਆਈ ਆ ਉਹ ਵੀ ਲਗਭਗ ਇੰਨੀ ਸੀ ਜੀ ਧਰਮਸ਼ਾਲਾ ਵਾਸਤੇ ਤਕਰੀਬਨ 10 ਲੱਖ ਗ੍ਰਾਂਟ ਆਈ ਸੀ ਜਿਹਦੇ ਚੋਂ ਤੁਹਾਨੂੰ ਦਿਖਾਇਆ ਜਾਊਗਾ ਕਿ ਸਿਰਫ 4 ਕੁ ਲੱਖ ਰੁਪਈਆ ਜਿਹੜਾ ਗ੍ਰਾਂਡ ਇਹ ਦੇ ਲਾਇਆ ਗਿਆ ਤੇ ਜਦੋਂ ਅਸੀਂ ਮੋਹਤਵਾਰ ਬੰਦਿਆਂ ਨੇ ਸਰਪੰਚ ਨਾਲ ਸੰਪਰਕ ਕੀਤਾ ਵੀ ਤੁਸੀਂ ਆ ਸਾਡੇ ਜਿਹੜੇ ਵਾਸ਼ਰੂਮ ਰਹਿੰਦੇ ਆ ਜਾਂ ਬਾਹਰ ਗੇਟ ਰਹਿੰਦੇ ਆ ਜਾਂ ਕੋਈ ਹੋਰ ਕੰਮ ਕਰਨ ਵਾਲੇ ਆ ਬੱਚਿਆਂ ਦੇ ਖੇਡਣ ਵਾਸਤੇ ਮਾਨ ਸਰਕਾਰ ਬਹੁਤ ਉਪਰਾਲੇ ਕਰ ਰਹੀ ਆ ਤੇ ਇੱਕ ਸਾਡੇ ਸਟੇਡੀਅਮ ਆ ਉਹਦੀ ਸਫਾਈ ਵਾਸਤੇ ਕਿਹਾ ਜਾਂ ਵਾਟਰ ਵਰਕਸ ਵੀ ਉਹ ਜਿਹੜੀ ਲੀਕੇਜ ਆ ਉਹਦੇ ਵਾਸਤੇ ਕਿਹਾ ਤਾਂ ਉਹਨਾਂ ਨੇ ਸਾਫ਼ ਕਹਿਤਾ ਵੀ ਸਾਡੇ ਕੋਲ ਕੋਈ ਪੈਸਾ ਨਹੀਂ ਅਸੀਂ ਸਾਰੇ ਪੈਸੇ ਲਾ ਚੁੱਕੇ ਆ ਜਦ ਕਿ ਵਾਟਰ ਵਰਕਸ ਦੇ ਵੀ ਪੈਸੇ ਇਹਦੇ ਵਿੱਚ ਪਾਏ ਹੋਏ ਆ ਇਹਨਾਂ ਨੇ ਤਾਗਜਾ ਦੇ ਵਿੱਚ ਕਿ ਅਸੀਂ ਪਾਈਪਾਂ ਪਾ ਚੁੱਕੇ ਆ ਤੇ ਜਿਹੜਾ ਛੱਪੜ ਦਾ ਉਹਦੀ ਵੀ ਤਿੰਨ ਵਾਰ ਪਟਾਈ ਕਰਵਾ ਚੁੱਕੇ ਆ ਤੇ ਸਫਾਈ ਕਰਵਾ ਚੁੱਕੇ ਆ ਤਾਂ ਕਿ ਨੇੜਲੇ ਘਰਾਂ ਨੂੰ ਬਿਮਾਰੀਆਂ ਲੱਗਣ ਦਾ ਡਰ ਸੀਗਾ ਪਰ ਇੱਕ ਪਰ ਉੱਥੇ ਇੱਕ ਪਰਸੈਂਟ ਵੀ ਕੰਮ ਨਹੀਂ ਹੋਇਆ ਛੱਪੜ ਦਾ ਕਿ ਉਹਦੇ ਚੋਂ ਕੋਈ ਲੀਟਰ ਪਾਣੀ ਕੱਢਿਆ ਹੋਵੇ ਜਾਂ ਉਹਦੇ ਚੈੱਕ ਕਰਾਇਆ ਕੋਈ ਬਾਹਰ ਕੱਢਿਆ ਹੋਵੇ ਨੇੜਲੇ ਘਰੋਂ ਨਾਲ ਤੋਂ ਬਹੁਤ ਤੰਗ ਆ ਛੱਪੜਾਂ ਤੋਂ ਕਿਉਂਕਿ ਜਦੋਂ ਐ ਸਾਈਡ ਤੋਂ ਚੜ੍ਹਦੇ ਪਾਸਿਓਂ ਹਵਾ ਵਗਦੀ ਆ ਤਾਂ ਉਹਨਾਂ ਨੂੰ ਬੜੀ 스ਮਲ ਗੰਦੀ ਆਉਂਦੀ ਆ ਉਹ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ ਫੇਰ ਇਸ ਧਰਮਸ਼ਾਲਾ ਦੇ ਉੱਤੇ ਵੀ ਸਾਨੂੰ ਜਿਹੜੀ ਪਹਿਲੀ ਧਰਮਸ਼ਾਲਾ ਸੀ 3000 ਸਕਰ ਫੁੱਟ ਉਹ ਗ੍ਰਾਂਟ ਗਵਨ ਕਰਨ ਦੇ ਚੱਕਰ ਵਿੱਚ ਉਹ ਟਾ ਦਿੱਤੀ ਗਈ ਉਹਦੀ ਐਕਟ ਉਹਦਾ ਸਰੀਆ ਕੋਈ ਹਸਾਬ ਕਿਤਾਬ ਨਹੀਂਗਾ ਤੇ ਸਿਰਫ 12 1300 ਸਕਰ ਫੁੱਟ ਜਿਹੜੀ ਆ ਨਵੀਂ ਬਣਤੀ ਉਹ ਵੀ ਪੂਰੀ ਕੰਪਲੀਟ ਨਹੀਂ ਕੀਤੀ ਗਈ ਫਿਰ ਗਲੀਆਂ ਨਾਲੀਆਂ ਦਾ ਐਡਾ ਮੰਦਾ ਹਾਲ ਆ ਕਿ ਤੁਹਾਨੂੰ ਦਿਖਾਵਾਂਗੇ ਕਿ ਕਿੰਨੇ ਮਕਾਨ ਲੋਕਾਂ ਦੇ ਪਾਣੀ ਪੈ ਪੈ ਕੇ ਨੀਆਂ ਚੋਂ 파ਟੇ ਪਏ ਆ ਜਿਹੜੀਆਂ ਗਲੀਆਂ ਨਾਲੀਆਂ ਪਿੰਡ ਦੀਆਂ ਉਹ ਬਿਲਕੁਲ ਸਾਡੇ 1.5 ਸਾਲ ਤੋਂ ਕੋਈ ਸਫਾਈ ਨਹੀਂ ਹੋ ਚੁੱਕੀ ਜਦ ਕਿ ਕਾਗਜ਼ਾਂ ਦੇ ਵਿੱਚ ਇੱਕ ਬੰਦਾ ਵੀ ਸਫਾਈ ਵਾਸਤੇ ਰੱਖਿਆ ਉਹਦੀ ਤਨਖਾਹ ਪਾਈ ਹੋਈ ਆ ਹੋਰ ਬਹੁਤ ਸਾਰੇ ਘਪਲੇ ਆ ਜਿਹੜੇ ਅਸੀਂ ਉਂਗਲਾਂ ਤੇ ਨਹੀਂ ਗਿਣਾ ਸਕਦੇ तकरीबन 1 ਕਰੋੜ ਰੁਪਏ ਚੋਂ ਸਿਰਫ 20-22 ਲੱਖ ਰੁਪਈਆ ਪਿੰਡ ਦੇ ਵਿੱਚ ਲੱਗਾ ਬਾਕੀ ਸਾਰਾ ਜਿਹੜਾ ਹੈਗਾ ਉਹ ਗਵਨ ਹੈ ਅਸੀਂ ਮਾਨ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਜਿਨ੍ਹਾਂ ਨੇ ਪੈਸੇ ਖਾਦੇ ਆ ਉਹਨਾਂ ਤੋਂ ਹਿਸਾਬ-ਕਿਤਾਬ ਲਵਾਂਗੇ ਇਹ ਜਵਾਰ ਸਿੰਘ ਵਾਲਾ ਦੀ ਜਿਹੜੀ ਪਿੰਡ ਦਾ ਸਰਪੰਚ ਹੈ ਉਹਨੇ ਜੋ ਪੈਸਾ ਖਾਦਾ ਮਿਹਰਬਾਨੀ ਕਰਕੇ ਉਹ ਤੋਂ ਹਿਸਾਬ-ਕਿਤਾਬ ਲੈ ਕੇ ਕਾਨੂੰਨ ਅਨੁਸਾਰ ਜਿਹੜੀ ਬੰਦੀ ਕਾਰਵਾਈ ਉਹਦੇ ਉੱਪਰ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਲੋਕਾਂ ਨੂੰ ਪਤਾ ਲੱਗ ਸਕੇ ਸਾਡੇ ਪਿੰਡ 'ਚ ਕਰੋੜ ਰੁਪਈਆ ਲੱਗਾ ਹੁੰਦਾ ਅੱਜ ਖੇਡ ਮੈਦਾਨ ਵੀ ਬਣੇ ਹੋਣੇ ਸੀਗੇ ਗਲੀਆਂ ਨਾਲੀਆਂ ਵੀ ਸਾਫ਼ ਹੋਣੀਆਂ ਸੀਗੀਆਂ ਇੱਥੇ ਗੰਧ ਵੱਜਾ ਹੋਇਆ ਸਟੇਡੀਅਮਾਂ ਚ ਵੀ ਗਲੀਆਂ ਨਾਲੀਆਂ ਦੇ ਵਿੱਚ ਵੀ ਰਸਤੇ ਵਿੱਚ ਨੰਗਣ ਦੀ ਬੜੀ ਦਿੱਕਤ ਹੈ 1349 ਰੁਪਏ ਜਿਹੜੇ ਰਿਕਾਰਡ ਦੇ ਵਿੱਚ ਬੋਲਦੇ ਆ ਵੀ ਪਿੰਡ ਦੇ ਵਿੱਚ ਲਾਏ ਆ ਪਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਨੇ ਉਹ ਤਾਂ ਸਲੇਬਾ ਪਾਈਆਂ ਉਹ ਟੁੱਟੀਆਂ ਹੋਈਆਂ ਐ ਕਿ 13 ਸਾਨੂੰ ਪਤਾ ਨਹੀਂ ਲੱਗਦਾ ਕਿ 1349 ਜਿਹੜੇ ਗੱਟੇ ਪਾਏ ਆ ਉਹ ਕਿੱਧਰ ਗਏ ਇੰਨੀ ਐਕਟ ਦਰਿਆਈ ਰੇਤਾ ਜਿਹੜੀ ਕਾਗਜ਼ਾਂ 'ਚ ਪਾਈ ਗਈ ਆ ਆਪ ਸੈਨ ਕੀਤੇ ਜਾਲੀ ਰਸੀਦਾਂ ਦੇ ਉੱਤੇ ਉਹ ਸਾਰਾ ਰਿਕਾਰਡ ਆ ਇਹਨਾਂ ਦਾ ਲਿਆ ਕੇ ਅਸੀਂ ਪੇਸ਼ ਵੀ ਕਰ ਸਕਦੇ ਹਾਂ ਤੇ ਇਹਨਾਂ ਤੇ ਕਾਹਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਕਰੋੜ ਦੇ ਲਗਭਗ ਰੁਪਈਆ ਜਿਹੜੇ ਗਵਨਦਮਨ ਦਾ ਆਇਆ ਜੀ। ਹਾਂਜੀ ਇਹ ਸਾਰੀ ਪੰਚਾਇਤ ਵੱਲੋਂ ਆ ਕੇ ਕਿਦਾਂ ਵੀ ਕੱਲੇ ਸਰਪੰਚ ਨੇ ਇਹ ਕੱਲੇ ਸਰਪੰਚ ਵੱਲੋਂ ਆ ਜੀ। ਸਰਪੰਚ ਵੱਲੋਂ ਤੇ ਇੰਨੇ ਕਿੰਨਾ ਪੈਸਾ ਲੱਗਾ ਸ਼ੋਅ ਕਰ ਰਹੇ ਆ ਜੀ। ਇੱਥੇ ਧਰਮਸ਼ਾਲਾ ਤੇ ਹਾਂਜੀ ਧਰਮਸ਼ਾਲਾ ਤੇ 10 ਲੱਖ ਰੁਪਈਆ ਲਗਭਗ ਆਇਆ ਸੀਗਾ। 7 ਲੱਖ ਇੱਕ ਵਾਰੀ ਆਇਆ 3 ਲੱਖ ਇੱਕ ਵਾਰੀ ਆਇਆ ਤੇ ਇਹ ਸਾਰੇ ਦਾ ਸਾਰਾ ਪੈਸਾ ਸ਼ੋਅ ਕਰ ਰਹੇ ਆ ਪਰ ਬਣਿਆ ਕੁਛ ਨਹੀਂ। ਇਹ ਜਿਹੜੀ ਇਹਦੀ ਬਾਉਂਡਰੀ ਸੀ ਪਹਿਲਾਂ 5-5 ਫੁੱਟ ਪਹਿਲਾਂ ਹੀ ਹੋਈ ਪਈ ਸੀਗੀ ਤੇ ਇਹਨਾਂ ਨੇ ਤਕਰੀਬਨ 8-8 ਫੁੱਟ ਬਾਉਂਡਰੀ ਹੁਣ ਕੀਤੀ ਹੋਈ ਆ ਤੇ ਉਹ ਕਹਤਾ ਵੀ ਸਾਰਾ ਪੈਸਾ ਲੱਗ ਚੁੱਕਾ ਹੈ ਜਿਹੜੀਆਂ ਗਲੀਆਂ ਨਾਲੀਆਂ ਬਣੀਆਂ ਹੋਈਆਂ ਉਹਨਾਂ ਦੀ ਜਿਹੜੀ ਪੁਰਾਣੀ ਇੱਟ ਸੀ ਉਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਵੀ ਕਿੱਥੇ ਗਈ ਸਾਨੂੰ ਜਿਹੜਾ ਸਰੀਆ ਸੀਗਾ ਇਹਦਾ ਧਰਮਸ਼ਾਲਾ ਪੁਰਾਣੀ ਦਾ ਉਹ 3000 ਸਕਰ ਫੁੱਟ ਛੱਤ ਦਾ ਸਰੀਆ ਜਿਹੜਾ ਸੀਗਾ ਉਹ ਕਿਤੇ ਵੀ ਨਹੀਂ ਵਿਖਾਇਆ ਗਿਆ ਕਿ ਕਿਹਨੂੰ ਦਿੱਤਾ ਕਿਵੇਂ ਨਿਲਾਮੀ ਕੀਤੀ ਉਹ ਵੀ ਸਾਰਾ ਅਸੀਂ ਕਿੰਨੇ ਆ ਵੀ ਉਹ ਸਾਰਾ ਹਿਸਾਬ ਪਤਾ ਲਿਆ ਜਾਵੇ ਜਿਹੜੇ ਪੈਸੇ ਆਪਾਂ ਨੂੰ ਫੰਡ ਆਇਸੇ ਉਹਦਾ ਆਪਣੇ ਕੋਲ ਕੋਈ ਹੈ ਸਟੇਟਮੈਂਟ ਹੈਗੀ ਉਹ ਸਾਰੀ ਸਟੇਟਮੈਂਟ ਹੈਗੀ ਆ ਜੀ ਆ ਸਾਰਾ ਜੋ ਰਿਕਾਰਡ ਆ ਰਿਕਾਰਡ ਬੋਲਦਾ ਰਿਕਾਰਡ ਮੁਤਾਬਕ ਅਸੀਂ ਬੋਲ ਰਹੇ ਆ ਰਿਕਾਰਡ ਤੋਂ ਬਿਨਾ ਅਸੀਂ ਕੋਈ ਗੱਲ ਨਹੀਂ ਕਰਦੇਗੇ ਔਨ ਰਿਕਾਰਡ ਗੱਲ ਕੀਤੀ ਜਾਂਦੀ ਆ ਕਿ ਇੰਨਾ ਜਿਹੜਾ ਪੈਸਾ ਆਇਆ ਇਹਨੂੰ ਪਿੰਡ ਨੂੰ ਤੇ ਲੱਗਿਆ ਹੋਇਆ ਨਹੀਂਗਾ ਸਾਰੀਆਂ ਜਾਂ ਲੀਆਂ ਝੂਠੀਆਂ ਸਿੱਧਾ ਬਣਾਈਆਂ ਗਈਆਂ ਕਦੀਪ ਸਿੰਘੇ ਕਰ ਬੋਲ ਬੋਲ ਮੇਰਾ ਪਿੰਡ ਜਵਾਰ ਸੰਘਲਾ ਉਰਫ ਬਾੜਾ ਜਾਇਦਾ ਜੀ ਹੱਦਬਾਸਤ 187 ਤਸੀਲ ਤਲੁੰਡੀ ਭਾਈ ਥਾਣਾ ਕਲਖੁਰਦਾ ਜਿਹੜਾ ਫਰੋਜਪੁਰ ਵਾਸੀ ਪੰਜਾਬ ਦਾ ਹਾਂ ਪੰਜਾਬ ਦੇ ਵਿੱਚ ਜਦੋਂ ਹੀ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪਾਰਲੀਮੈਂਟ ਦਾ ਇੰਡੀਅਨ ਪਾਰਲੀਮੈਂਟ ਦਾ ਪੌੜੀ ਦਾ ਪਹਿਲਾ ਟੰਬਾ ਆਖਿਆ ਗਿਆ ਸੀ ਇਹ ਪੰਚਾਇਤਾਂ ਬਣ ਕੇ ਪਿੰਡਾਂ ਦੀ ਤਰੱਕੀ ਕਰਨਗੀਆਂ ਪਰ ਇਹ ਜਿਹੜੇ ਅਸੀਂ ਨਮਾਇਦੇ ਚੁਣੇ ਜਾਂ ਸਰਪੰਚ ਮੈਂਬਰ ਚੁਣੇ ਆ ਇਨਾਂ ਨੇ ਲੋਕਾਂ ਨੂੰ ਇੰਨਾ ਦਬਾਅ ਥੱਲੇ ਰੱਖਿਆ ਕਿ ਮੈਂ ਗਹਿਰੀ ਸਾਹਿਬ ਦਾ ਗਹਿਰੀ ਸਾਹਿਬ ਦਾ ਰਿਸ਼ਤੇਦਾਰ ਆ ਮੈਂ ਜਿੰਦੂ ਸਾਹਿਬ ਦਾ ਰਿਸ਼ਤੇਦਾਰ ਆ ਮੈਂ ਸੇਖੋ ਸਾਹਿਬ ਦਾ ਰਿਸ਼ਤੇਦਾਰ ਆ ਆਮ ਲੋਕ ਡਰਦੇ ਮਾਰੇ ਬੋਲਦੇ ਨਹੀਂ ਆਪਾਂ ਵੇਂਦੇ ਵੀ ਰਹੇ ਪਿੰਡਾਂ ਦੇ ਵਿੱਚ ਪਰਚੇ ਜਾਣੀ ਐਵੇਂ ਝੂਠੇ ਹੁੰਦੇ ਰਹਿਆ ਹੁਣ ਬੇਨਤੀ ਆ ਸਾਰੇ ਨਗਰ ਵਿੱਚੋਂ ਜੋ ਕੁਲਦੀਪ ਸਿੰਘ ਸਾਫਕਾ ਪੰਚਾਇਤ ਮੈਂਬਰ ਨੇ ਬੋਲਿਆ ਕੋਈ ਸਿਆਣਾ ਅਫਸਰ ਕੋਈ ਰਿਸ਼ਤਖੋਰ ਨਾ ਹੋਵੇ ਸਾਨੂੰ ਵੀ ਪਤਾ ਜੋ ਪਿੰਡ ਦੇ ਵਿੱਚ ਘਫਲਾ ਕੀਤਾ ਉਹ ਸਮਝੀ ਪੰਚਾਇਤ ਨੇ ਜਾਂ ਸਰਪੰਚ ਨੇ ਵੀਡੀਓ ਦੀ ਸਹਿਮਤੀ ਨਾਲ ਜਾਂ ਇਲਾਕੇ ਦੀ ਐਮਐਲਏ ਦੀ ਸਹਿਮਤੀ ਨਾਲ ਹੋਇਆ ਹੈ ਪਿੰਡ ਦੇ ਹਰੇਕ ਬਾਰ ਮੂਰੇ ਗੰਦਾ ਪਾਣੀ ਖੜਾ ਇੱਕ ਟੰਕਾ ਵੀ ਗਾਂ ਨਿਕਾਸ ਨਹੀਂਗਾ ਛੱਪੜ ਦੀ ਆ ਕੇ ਹੱਥ ਵੇਖ ਲੋ ਯਾਨੀ ਜੋ ਵੀ ਨੇ ਤਰੱਕੀ ਦੇ ਕੰਮ ਕਰਾਤੇ ਆ ਪਰ ਜਾਲੀ ਰਸੀਤਾਂ ਨਾ ਕਰਾਇਆ ਜੀ ਕੰਮ ਉੱਥੇ ਕੁਝ ਨਹੀਂ ਹੋਇਆ ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ ਆ ਮੈਂ ਹੱਸੇ ਨਾਲੇ ਗੱਲ ਕਹਿਣਾ ਨਾ ਸਾਡਾ ਪਿੰਡ ਦਾ ਪ੍ਰਾਇਮਰੀ ਸਕੂਲ ਇੱਕ ਦਰਬਾਰ ਸਾਹਿਬ ਤੋਂ ਘਟਨੇਗਾ ਇਹਦਾ ਮਤਲਬ ਇਹ ਆ ਜੋ ਵੀ ਪੰਚਾਇਤ ਬਣਦੀ ਸੀ ਉਹਨੇ ਪ੍ਰਾਇਮਰੀ ਸਕੂਲ ਢਾ ਦੇਣਾ ਉੱਥੇ ਹੀ ਉਹਨੂੰ ਢਾਟਾ ਬਣਾਈ ਜਾਣਾ ਅੱਜ ਆਪਾਂ ਕੋਈ ਬਿਲਡਿੰਗ ਬਣਾਈ ਆ ਉਹਦੀ 25 ਜਾਂ 30 ਸਾਲ ਜਾਂ 50 ਸਾਲ ਦੀ ਮਿਆਦ ਹੁੰਦੀ ਆ ਇਹ ਨਹੀਂ ਵੀ ਪਹਿਲੇ 15 ਸਾਲਾਂ ਚ ਪ੍ਰਾਇਮਰੀ ਸਕੂਲ ਬਣ ਗਿਆ ਆਉਣ ਵਾਲਾ ਸਰਪੰਚ ਉਹਨੂੰ ਢਾ ਕੇ ਦੁਬਾਰਾ ਫੇਰ ਬਣਾ ਦੇ ਇਹ ਗੱਲਾਂ ਤੁਸੀਂ ਵੇਖ ਸਕਦੇ ਆ ਜੋ ਕੁਲਦੀਪ ਸਿੰਘ ਨੇ ਦੱਸਿਆ ਹੈ ਪਹਿਲਾਂ ਜਿਹੜੀ ਪੁਰਾਣੀ ਧਰਮਸ਼ਾਲਾ ਸੀ ਉਹ ਐਲਜੀ ਸੀ ਕਿ ਤੋਪਾਂ ਟੈਂਕਾਂ ਦੇ ਗੋਲੇ ਮਾਰੀ ਚੱਲੋ ਨਹੀਂ ਢਹਿਣ ਵਾਲੀ ਸੀ ਪੰਚਾਇਤ ਮੌਜੂਦਾ ਮੌਜੂਦਾ ਸਰਪੰਚ ਨੇ ਮਿੱਟੀ ਸਟਾ ਕੇ ਉਹਨੂੰ ਜਾਣ ਕੇ ਚੈੱਕ ਕੀਤਾ ਕਿ ਪਾਣੀ ਦਾ ਨਿਕਾਸ ਨਾ ਹੋਵੇ ਬਹਾਨਾ ਇਹ ਬਣਾਇਆ ਜੀ ਧਰਮ ਸਾਲਾ ਚ ਪਾਣੀ ਪੈਂਦਾ ਕੋਈ ਨਹੀਂ ਹੁਣ ਜਿਹੜੀ ਧਰਮ ਸਾਲਾ ਬਣਾਈ ਆ ਕੋਈ ਸਿਆਣਾ ਅਫਸਰ ਆ ਕੇ ਦੇਖ ਲੇ ਕੀ ਇਹ ਪਾਣੀ ਦਾ ਨਿਕਾਸ ਕੀਤਾ ਹੁਣ ਜਿਹੜਾ ਨਵਾਂ ਸਰਪੰਚ ਬਣੂਗਾ ਅਸੀਂ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਆ ਉਹ ਕੋਈ ਸਿਆਣਾ ਅਫਸਰ ਆ ਕੇ ਮੌਕਾ ਵੇਖ ਲੇ ਹੁਣ ਜਿਹੜੀ ਧਰਮਸ਼ਾਲਾ ਬਣੀ ਆ ਤੇ ਪੰਡਾ ਨਿਕਾਸ ਹੁਣ ਵੀ ਨਹੀਂ ਗਾ ਉਹਨਾਂ ਨੇ ਸਮਝ ਜਿਹੜਾ ਸਰਪੰਚ ਬਣੂਗਾ ਉਹ ਇਹਨੂੰ ਫੇਰ ਢਾਊਗਾ ਗੱਲ ਉੱਥੇ ਹੀ ਆ ਕਿਤੇ ਢਾ ਲਿਆ ਕਿਤੇ ਬਣਾ ਲਿਆ ਕਿਤੇ ਢਾ ਲਿਆ ਕਿਤੇ ਬਣਾ ਲਿਆ ਪੈਸਾ ਸਾਡੀ ਸਰਕਾਰ ਦਾ ਸਾਰੇ ਲੋਕਾਂ ਦਾ ਪੈਸਾ ਉਹ ਕਿਤੇ ਟਿਕਾਣੇ ਲੱਗਣਾ ਚਾਹੀਦਾ ਸਾਡੇ ਪਿੰਡ ਦੇ ਦੋ ਫ੍ਰੀडम फाइਟਰ ਹੋਏ ਆ ਹੋ ਸਕਦਾ ਉਹਨਾਂ ਦੀ ਗ੍ਰਾਂਟ ਲੈ ਕੇ ਕੱਲੇ ਸਰਪੰਚਾਂ ਪੰਚਾਇਤਾਂ ਦਾ ਗਿਆਨ ਨਹੀਂ ਐਮਐਲਏ ਦੇ ਹੱਥ ਵਿੱਚ ਹੁੰਦਾ ਉਹ ਹੀ ਉਹਨਾਂ ਦੀ ਯਾਦਗਾਰ ਨਹੀਂ ਬਣਾਈ ਗਈ ਹੋ ਸਕਦਾ ਉਹਨਾਂ ਦੀ ਗ੍ਰਾਂਟ ਲੈ ਕੇ ਕੀ ਜਿਕਾਈ ਹੋਵੇ ਕਈ ਗੱਲਾਂ ਰਹ ਜਾਂਦੀਆਂ ਜੀ ਜੋਤ ਘਪਲਾ ਸਾਡੇ ਪਿੰਡ ਚ ਹੋ ਰਿਹਾ ਸਾਰਾ ਅਸੀਂ ਮੌਜੂਦਾ ਰਿਕਾਰਡ ਦਿਖਾਵਾਂਗੇ ਜੋ ਜਿੱਥੋਂ ਵੀ ਕੱਢਿਆ ਹੈ ਕਿ ਕਿ ਪੈਸ ਦਾ ਹਿਸਾਬ ਤੁਹਾਨੂੰ ਦੇਵਾਂਗੇ ਹੱਪੜ ਦੀ ਜੋ ਕਲਦੀਪ ਸਿੰਘ ਨੇ ਦੱਸਿਆ ਨਹੀਂ ਵੀਰਾਂ ਸਫਾਈ ਹੋ ਇੱਕ ਵੀਰ ਨੇ ਉੱਥੇ ਟਰੈਕਟਰ ਆਇਆ ਪਰ ਅਸੀਂ ਗੁਰੂ ਘਰ ਜਾਂਦੇ ਹਾਂ ਮੰਦਰ ਮਸੀਦ ਦੇਰੇ ਜਾਂਦੇ ਹਾਂ ਕੁਰਬਾਨੀ ਕਹਿੰਦੀ ਆ ਕੋਟਨ ਖੋਟੇ ਨਾਨਕਾ ਸੱਚ ਰਹੀ ਜਿੱਤ ਤਾਂ ਕਿਹਦੀ ਸੱਚ ਦੀ ਹੋਣੀ ਆ ਅਸੀਂ ਮੌਕੇ ਦੇ ਅਫਸਰਾਂ ਨੂੰ ਡੀਸੀ ਸਾਹਿਬ ਨੂੰ ਵੀਡੀਓ ਸਾਹਿਬ ਨੂੰ ਜਾਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਅਸੀਂ ਇਹਨਿਆਂ ਦੇ ਕੋਈ ਪੰਚਾਇਤਾਂ ਦੇ ਗੋਲੀ ਮਾਰੋ ਜਾਨ ਨੂੰ ਫੈਲਾਦੇ ਜਾਂ ਜੇ ਕੋਈ ਗੱਲ ਨਹੀਂ ਉਹਨਾਂ ਨੂੰ ਨਗਰ ਤੇ ਸੱਦ ਕੇ ਕਰਾਂ ਸ਼ਰਮ ਦੇ ਦੇ ਤਾਂ ਕਿ ਆਉਣ ਵਾਲਾ ਸਰਪੰਚਾ ਜਿਹੜਾ ਬਣਨਾ ਉਹ ਸ਼ਰਮ ਖਾਵੇ ਵੀ ਇਹਨਾਂ ਨੇ ਪੈਸਾ ਖਾਦਾ ਤੇ ਉਹਨਾਂ ਦਾ ਆ ਅਸਰ ਹੋਇਆ ਅੱਗੇ ਤੇ ਜੀ ਹਰਕਤ ਪਿੰਡ ਤੇ ਨਾ ਹੋਵੇ ਪਿੰਡ ਦੇ ਵਿੱਚ ਜਿਹੜਾ ਛੱਪੜ ਆ ਚੜਦੇ ਪਾਸੋਂ ਜਦੋਂ ਹਵਾ ਆਉਂਦੀ ਆ ਉਹਦੀ ਬੂਹ ਇੰਨੀ ਕ ਆਉਂਦੀ ਆ ਕੋਈ ਅਸਰਾ ਕੇ 5 ਮਿੰਟ ਖੜ ਕੇ ਵਿਖਾ ਦੇ ਪੰਡ ਦੇ ਪਾਣੀ ਗੰਦੇ ਪਾਣ ਦਾ ਕੋਈ ਨਿਕਾਸ ਨਹੀਂ ਹਾਂ ਪੰਡ ਪੰ ਸਾਰੀਆਂ ਪੈਪਾਂ ਪੈ ਗਈਆਂ ਵੀ ਨਿਕਾਸ ਹੋ ਜੇ ਕੋਈ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਪੈਸਾ ਖਾਦਾ ਗਿਆ ਜਿਵੇਂ ਤੁਸੀਂ ਲਗਦਾ 2 ਮਿੰਟ ਬੋਲ ਕੇ ਹਟਿਆ ਬਈ ਇਹਦੇ ਵਿੱਚ ਐਮ ਐਲ ਏ ਦਾ ਹੱਥ ਵੀ ਆ ਕਿ ਹੋਰ ਵੀ ਅਫਸਰ ਹੋ ਸਕਦੇ ਇਹਦੇ ਵਿੱਚ ਅਫਸਰ ਵਿੱਚ ਹੋ ਸਕਦਾ ਗੈਰੀ ਸਾਹਿਬ ਨੇ ਜੇਲ ਕਿਉਂ ਵੇਖੀ ਆ ਦਿਓ ਕਰਪਟ ਆ ਕਰਪਟ ਗਿਣਿਆ ਕਿ ਤੇ ਤਾਂ ਹੀ ਐਮ ਐਲ ਏ ਦਾ ਬਿਲਕੁਲ ਹੱਥ ਹੁੰਦਾ ਕੁਛ ਨਹੀਂ ਮੈਂ ਵੀ ਅਡਨ ਇੰਗਲਿਸ਼ মিডিਆ ਨੇ ਡੀ ਆਈ ਟੀ ਸ਼ੁਰਚੰਦਰ ਪੰਜਾਬ ਪੁਲਿਸ ਐਟ ਮਾਈ ਕਲਾਸ ਪੜੋ ਹੋਜ ਡਾਇਡ ਨਾਓ ਮੈਂ ਇੱਕ ਵਾਰੀ ਵੋਟਾਂ 'ਚ ਖੜ ਗਿਆ ਪਰ ਉੱਥੇ ਮੇਰਾ ਥੋੜਾ ਜਿਹਾ ਵੀਡੀਓ ਸਾਹਮਣਾ ਹੋ ਗਈ ਡਿਸਕਸ ਆ ਵੀਡੀਓ ਸਾਹਿਬ ਨੇ ਕਹਿੰਦਾ ਇਹ ਕਿ ਬੰਦਾ ਆਖੇ ਜਿਤਨਾ ਨਹੀਂ ਚਾਹਦਾ ਭਾਵੇਂ ਇੱਕ ਵੋਟ ਤੇ ਹਰਾ ਦਿਓ ਜੇ ਕਿ ਪੜਿਆ ਲਿਖਿਆ ਬਣਾਤਾ ਨਾ ਪਿੰਡ ਦਾ ਤੇ ਇਹਨੇ ਆਪਣੇ ਪੈਰ ਨਹੀਂ ਲੱਗਣਦੇ ਨੇ ਪਿੰਡਾਂ ਦੇ ਸਰਪੰਚ ਅਨਪੜ ਚਾਹੀਦੀ ਆ ਫੇਰ ਆਪਾਂ ਕੱਪੜੇ ਕਰਾਂਗੇ ਵੀਡੀਓ ਸਾਹਿਬ ਜਿਹੜੇ ਸਾਰਾ ਹਿਸਾਬ ਹੈ ਤਾਂ ਜੀ ਸਮੇਤ ਸੈਕਟਰੀ ਪਰ ਜਿਹੜਾ ਪਿੰਡ ਦਾ ਪੈਸਾ ਦਾ ਮੈਲ ਖਾਣੀ ਮੈਂ ਕੋਈ ਰੱਬ ਨਹੀਂ ਦਾ ਠੀਕ ਹੈ ਜੀ ਬੋਲਣਾ ਪੈਂਦਾ ਸੰਗਤ ਦੇ ਨਾਲ ਸਾਰਿਆਂ ਦੇ ਬਿਲਕੁਲ ਜਿਹੜੇ ਨੇ ਸੱਚਪਚ ਕਿਹਾ ਸਾਡੀ ਸੰਗਤ ਨੇ ਇਹ ਸਹੀ ਚੱਕਿਆ ਹੈਗਾ ਇਹ ਕੋਈ ਲੇਖਾ ਧੋਖਾ ਹੋ ਜੇ ਤਾਂ ਕਿ ਅਮਰ ਸਾਹਿਬ ਦੀ ਕੋਈ ਮਾੜੀ ਹਰਕਤ ਨਾ ਹੋਵੇ ਕੋਈ ਪਿੰਡ ਦਾ ਸੁਧਾਰ ਹੋ ਜੇ ਪਿੰਡ ਦੇ ਦਾਰੇ ਵੇਖੋ ਜਾ ਕੇ ਕੀ ਬਣਿਆ ਪਿਆ ਨਾਲਿਆਂ ਦਾ ਤੁਹਾਡੇ ਹਿਸਾਬ ਨਾਲ ਇਸ ਤੇ ਕਿੰਨਾ ਖਰਚ ਆਇਆ ਹੋਊਗਾ ਹਮ ਤੱਕ ਇਹ ਇਸ ਬਿਲਡਿੰਗ ਤੇ ਜੀ ਜਿਹੜਾ ਕਰਦੀਪ ਸਿੰਘ ਨੇ ਦੱਸਿਆ 4 ਨਹੀਂ ਤਾਂ 5 ਲੱਖ ਆਇਆ ਮਸਾਂ ਤੇ 5 ਲੱਖ ਕਿਧਰ ਗਿਆ ਤੇ 5 ਲੱਖ ਤੁਹਾਨੂੰ ਪਤਾ ਨਹੀਂਗਾ ਜਾਲੀ ਰਸੀਤਾਂ ਚ ਗਿਆ ਵੀਡੀਓ ਕੋਲੇ ਗਿਆ ਗਰੀਬਾਂ ਕੋਲੇ ਗਿਆ ਇਹ ਕਿਹੜੀ ਗੱਲ ਹੈਗੀ ਆ ਠੀਕ ਆ ਨਾ ਜੀ ਐਜੂਕੇਸ਼ਨਲ ਰੀਅਲ ਪ੍ਰੋਪਰਟੀ ਆਫ एवरीवन ਇੱਥੇ 100 100 ਕਿੱਲੇ ਵਾਲੇ ਜ਼ਿਮੀਂਦਾਰ ਬੈਠੇ ਮੈਨੂੰ ਇਹ ਆ ਨਾ ਤੁਸੀਂ ਆਉਣਾ ਸੋਚੋ ਬਈ ਮੇਰੇ ਕੋਲ ਜਾਇਦਾਦ ਜ਼ਿਆਦਾ ਹੈਗੀ ਆ ਪਰ ਤੁਹਾਡੀ ਜਿੰਨੀ ਜਾਇਦਾਦ ਤਾਂ ਮੇਰੇ ਕੋਲੇ ਇਹਨੂੰ ਇੰਨੀ ਐਜੂਕੇਸ਼ਨ ਹੈਗੀ ਆ ਪਰ ਮੈਂ ਨੁਕਲ ਕੇ ਮਾਰ ਖਾ ਗਿਆ 2001 ਦੇ ਵਿੱਚ ਤੋਤਾ ਸਿੰਘ ਨੇ 14 ਜਾਟੀ ਤੇ ਰੱਖਣਾ ਸੀਗਾ ਸਾਬਕਾ ਸਿੱਖਿਆ ਮੰਤਰੀ ਪੰਜਾਬ ਆ ਭਾਈ ਦੇ 3-3 ਲੱਖ ਉਹਨਾਂ ਨੇ ਰਿਸ਼ਵਤ ਮੰਗੀ ਕਿ ਨਹੀਂ ਮੰਗੀ ਪੋਤਾ ਸੰਘ ਦੇ ਘਰੇ ਰੇਡ ਪਿਆ ਕਿ ਨਹੀਂ ਪਿਆ ਆਪਣੇ ਉਤੋਂ ਵਿਜੀਲੈਂਸ ਆ ਜਾਂਦਾ ਚਲੋ ਇਹ ਗੱਲਬਾਤ ਦੀਆਂ ਹੋਈਆਂ ਆਪਾਂ ਜਿਹੜਾ ਮੁੱਦਾ ਉਸ ਬਾਰੇ ਗੱਲਬਾਤ ਕਰਦੇ ਆ ਮੁੱਦਾ ਇਹੋ ਆ ਜੀ ਥੋੜਾ ਜਿਹਾ ਮਤਲਬ ਬਹੁਤ ਘਪਲੇਬਾਜੀ ਹੋਈ ਆ ਇਹ ਥੋੜਾ ਜਿਹਾ ਲੋਕਾਂ ਨੂੰ ਅਨਸਾਫ਼ ਦੁਆਇਆ ਜਾਵੇ ਸਾਡੇ ਪਿੰਨੋ ਕੋਈ ਵਿਕਾਸ ਨਹੀਂ ਕੀਤਾ ਜਾਵੇ ਠੀਕ ਆ ਨਾ ਜੀ ਜੀ ਪੰਚਾਇਤ ਬਣ ਜਾਂਦੀ ਉਹਦੇ ਐਮਐਲਏ ਨਾਲ ਕਿਸੇ ਮੰਤਰੀ ਦੇ ਹੱਥ ਸਿੱਧੇ ਹੁੰਦੇ ਆ ਆਮ ਨਾਗਰਿਕ ਉਹਦੇ ਅੱਗੇ ਸਾਹ ਹੀ ਨਹੀਂ ਪਾਦਾ ਹੁਣ ਜਿਹੜੇ ਦੋ ਤਿੰਨ ਬੰਦੇ ਬੋਲੇ ਆ ਨਾ ਇਹ ਸਾਨੂੰ ਵੀ ਉਹ ਵੋਟਾਂ ਚਿੱਤਰ ਬੜਾ ਅਰ ਹੈ ਸੀ ਸੀਰੀਅਸ ਆ ਕੋਈ ਸਾਨੂੰ ਐ ਜੀ ਨਹੀਂ ਕਰਲਾ ਕਿਉਂਕਿ ਗੱਲਾਂ ਐ ਐਮਐਲਏ ਤੇ ਕਰ ਪਹੁੰਚ ਜਾਂਦੀਆਂ ਫਲਾਣਾ ਬੰਦਾ ਐ ਬੋਲਿਆ ਅਸੀਂ ਸੰਵਿਧਾਨ ਤੇ ਰਾਵਾਂਗੇ ਕਾਨੂੰਨ ਤੇ ਰਾਵਾਂਗੇ ਹਾਂ ਸੰਵਿਧਾਨ ਤੋਂ ਬਾਹਰ ਨਹੀਂ ਬੋਲਾਂਗੇ ਜੀ ਕਾਨੂੰਨ ਤੋਂ ਨਹੀਂ ਬਾਹਰ ਬੋਲਾਂਗੇ ਕਿਸੇ ਧਰਮ ਦੀ ਬੇਇੱਜ਼ਤੀ ਦੀ ਗੱਲ ਨਹੀਂ ਕਰਾਂਗੇ ਅਜ ਤਾਂ ਨੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ ਜੋ ਸਾਡੇ ਪਿੰਡ ਦੀ ਗ੍ਰਾਂਟ ਹੈਗੀ ਆ ਜਿਹੜੀ ਮਤਲਬ ਇਹ ਜੇ ਘਪਲਾ ਆ ਰਿਕਵਰੀ ਕਰਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਈ ਜਾਵੇ ਪਿੰਡ ਦੇ ਸਾ ਆਪਣੇ ਕੁਲਦੀਪ ਸਿੰਘ 38 ਕਿੱਲੇ ਕੇ 4 ਕਿੱਲੇ ਆ ਪੰਚਾਇਤ ਦੇ 38 ਕਿੱਲੇ ਆ ਜੀ 50 50000 ਤੋਂ ਕੋਈ ਕਿੱਲਾ ਘਟ ਨਹੀਂ ਜਾਂਦਾ 19 ਜਾਂ 20 ਲੱਖ ਕਿੱਧਰ ਗਿਆ ਪਰ ਇੱਕ ਗੱਲ ਸੁਣ ਲੋ ਪੀ ਐਮ ਐਲ ਕੋਈ ਡਰਨੀ ਆਪਣਾ ਸੇਖੂ ਸਾਹਿਬ ਦਾ ਨਾਂ ਲਈਏ ਸੱਦਈਆ ਸਾ ਪੜੇ ਲਿਖਿਆ ਵਕੀਲ ਆ ਅਜੇ ਤੱਕ ਰੋਂ ਦੀ ਕੋਈ ਸ਼ਿਕਾਇਤ ਨਹੀਂ ਕੀਤੀ ਇੱਥੇ ਐਮ ਐਲ ਆਉਂਦਾ ਕੱਲੇ ਬੰਦੇ ਨੂੰ ਅੰਦਰ ਖਾਤੇ ਮਿਲ ਕੇ ਜਾਂਦਾ ਹੈ ਉਹਦਾ ਹੱਥ ਬੰਦਾ ਸਾਂਝੀ ਜਗ੍ਹਾ ਤੇ ਇਕੱਠਾ ਹੋਵੇ ਸੰਗਤ ਦੇ ਪੈਰੀਂ ਹਥਲਾਵੇ ਉਹ ਕੱਲੇ ਸਰਪੰਚ ਨੂੰ ਥਾਪੀ ਦੇ ਜਾਂਦਾ ਪਰ ਉਹ ਨਾ ਕਰੀਆ ਲੋਕਾਂ ਦੇ ਕੀ ਆਪਾਂ ਡਰਾ ਦੇਾਂਗੇ ਯਾਰ ਸਾਰੇ ਐਮਐਲਿਆਂ ਦੇ ਇਹ ਇਹਨਾਂ ਕੋਈ ਘੱਟਸਾ ਉਹਨਾਂ ਦੇ ਹੈ ਲੋਕਾਂ ਨੂੰ ਡਰਾ ਕੇ ਵੋਟਾਂ ਲੈਂਦੇ ਚਲੋ ਕੋਈ ਗੱਲ ਨਹੀਂ ਜੀ ਡਰੇ ਬੈਠੀ ਆ ਦੁਨੀਆ ਆਪੇ ਜੋ ਵਾਹਿਗੁਰੂ ਆ ਭਗਵਾਨ ਅੱਲਾ ਘੜ ਪਰਮਾਤਮਾ ਦੇ ਨਿਕਾ ਨਾ ਜਿਵੇਂ ਮਰਜ਼ੀ ਕਹਿ ਲੋ ਹਾਂਜੀ ਹਾਂਜੀ ਠੀਕ ਆ ਜੀ ਮੇਰਾ ਨਾਮ ਪਰਮਪ੍ਰੀਤ ਸਿੰਘ ਆ ਮੌਜੂਦਾ ਪੰਚਾਇਤ ਮੈਂਬਰ ਜਵਾਰ ਸਿੰਘ ਵਾਲਾ ਵਾਰਡ ਨੰਬਰ 5 ਤੋਂ ਤੁਸੀਂ ਮੌਜੂਦਾ ਪੰਚਾਇਤ ਦੇ ਮੈਂਬਰ ਹੋ ਜੀ ਕਿ ਜੋ ਵੀ ਇਹ ਗੱਲਾਂ ਹੋ ਰਹੀਆਂ ਗਵਨ ਦਾ ਮਾਮਲਾ ਜਿਵੇਂ 70 80 ਲੱਖ ਰੁਪਏ ਜਿਹੜਾ ਗਵਨ ਹੋਇਆ ਵਾ ਉਸ ਕਿੰਨਾ ਜਾਇਜ਼ ਆ ਤੇ ਕਿੰਨਾ ਕਿ ਨਹੀਂ ਜਾਇਜ਼ ਲੱਗ ਰਿਹਾ ਤੁਹਾਨੂੰ ਇਹ ਇਹ ਜੀ 100 ਇੰਨਾ ਪੈਸਾ ਆਇਆ ਵਾ ਕਿ ਇਹ ਇੱਥੇ ਲੱਗਾ ਜਾਂ ਨਹੀਂ ਲੱਗਾ ਉਸ ਬਾਰੇ 101% ਸੱਚੀਆਂ ਗੱਲਾਂ ਜੀ ਸਾਡੇ ਤਕਰੀਬਨ 2 ਸ਼ਹਿਤਾਂ ਕਰਕੇ 10 ਲੱਖ ਰੁਪਇਆ ਇਹਦਾ ਆਇਆ ਤੁਨਸਲਾ ਦਾ ਤੇ ਤਕਰੀਬਨ ਤੁਹਾਡੇ ਸਾਹਮਣੇ ਦੇਖ ਲਓ 4 ਨਹੀਂ ਤਾਂ 4.5 ਲੱਖ ਲੱਗ ਗਿਆ ਹੋਊਗਾ ਦੂਸਰੀ ਗੱਲ ਇਹ ਹੈ ਵੀ ਉਸ ਮੌਕੇ ਦਾ ਐਮਐਲਏ ਸੀ ਸਤਕਾਰਕੌਰ ਗਹਿਰੀ ਤੇ ਉਹਨਾਂ ਦੇ ਪਤੀ ਜਸਮੇਲ ਸਿੰਘ ਲਾਡੀ ਗਹਿਰੀ ਉਹਨਾਂ ਦੀ ਛਾਇ ਸੀ ਸਾਡੇ ਪਿੰਡ ਵਾਲਾ ਸਰਪੰਚ ਉਹਨਾਂ ਦਾ ਰਿਸ਼ਤੇਦਾਰ ਸੀ ਉਹ ਤੋਂ ਛਾਹ ਦੇ ਦਿੰਦਾ ਸੀ ਕੋਹ ਨਹੀਂ ਚੱਕ ਦੇ ਸਰਪੰਚਾਂ ਕੰਮ ਐਨੇ ਕ ਲਾ ਦੇ ਐਨੇ ਕ ਲਾ ਦੇ ਐਨੇ ਕ ਖਾ ਲਈ ਤੇ ਬਸ ਫਿਰ ਉਹ ਤੁਹਾਡੇ ਸਾਹਮਣੇ ਆ ਲੱਗਾ ਕੁਛ ਵੀ ਨਹੀਂ ਖਾਦਾ ਸਾਰਾ ਕੁਛ ਗਿਆ 1 ਕਰੋੜ ਚੋਂ ਜੋ ਖੁੱਲਾ ਖਰਚਾ ਦੱਸ ਗਏ ਆਪਾਂ ਤਾਂ ਵੱਧ ਤੋਂ ਵੱਧ 20 ਲੱਖ ਰੁਪਏ ਲੱਗਾ ਹੋਊਗਾ ਗਣਨੀਆਂ ਦਰਮਿਆ ਵਿਚ ਚਾਰਕ ਗਲੀਆਂ ਬਣੀਆਂ ਜੀ ਨਾਲੀਆਂ ਤੇ ਵਾਰ ਦਿੱਤੇ ਆ ਤੇ ਆ ਧਰਮਸਾਲਾ ਬਣੀ ਨਹੀਂ ਜਦੋਂ ਆਪਾਂ ਪੈਸਾ ਲੈਣ ਜਾਂਦੇ ਆ ਸਰਕਾਰ ਤੋਂ ਉਹ ਹਰੇਕ ਮੈਂਬਰ ਦੇ ਸਾਈਨ ਹੁੰਦੇ ਆ ਕਿ ਤੁਹਾਡੇ ਸਾਈਨ ਨਾਲ ਹੁੰਦੇ ਸੀ ਉਸ ਵਕਤ ਸਾਈਨ ਸਾਡੇ ਜਿਹੜੇ ਮਤਿਆਂ ਤੇ ਸਾਈਨ ਹੋਏ ਆ ਮੇਰੇ ਸਾਈਨ ਹੋਏ ਆ ਉਹ ਮਤੇ ਮਤਲਬ ਕਿ ਜਿਹੜੇ ਮੈਨੂੰ ਸਹੀ ਲੱਗਦੇ ਸੀ ਵੀ ਆ ਇੱਥੇ ਆਪਾਂ ਇਹਨਾਂ ਨੇ ਲਾਉਣੇ ਆ ਪੈਸੇ ਆ ਇੱਥੇ ਪੈਸੇ ਲਾਉਣੇ ਆ ਉਹਦੇ ਤੇ ਆਪਣੇ ਸਾਈਨ ਹੋਏ ਆ ਤੇ ਬਾਕੀ ਵੀਡੀਓ ਸਾਹਿਬ ਸੈਕਟਰੀ ਇਹਨਾਂ ਦੇ ਮਿਲੀ ਭੋਗਤਾ ਬਿੱਲ ਜੇ ਹੁਣ ਮੰਨ ਲਓ ਵੀ 30000 ਰੁਪਇਆ ਲਾਇਆ ਬਿੱਲ 3 ਲੱਖ ਦਾ ਬਣਾ ਕੇ ਪਾਸ ਕਰਾ ਲੈਣਗੇ ਉਹਦੇ ਜ ਫਿਰ ਮੈਂਬਰਾਂ ਨੂੰ ਤਾਂ ਕੋਈ ਗਲਤੀ ਨਹੀਂ ਨਹੀਂ ਜਿਹੜੇ ਆ ਪੈਸੇ ਆਏ ਸੀਗੇ ਆਪਣੇ ਇਹਦੇ ਬਾਅਦ ਤੋਂ ਤੁਹਾਡੇ ਸਾਈਨ ਹੋਏ ਸੀਗੇ ਹਾਂ ਹੋਏ ਸੀ ਹਾਂ ਹੋਏ ਸੀ ਦੇ ਪੈਸਾ ਫਿਰ ਇਹਨਾਂ ਗਾਉਣ ਕਿਵੇਂ ਹੋ ਗਿਆ ਕੀ ਚੱਕਰ ਬਣਾਇਆ ਇਹ ਬਿੱਲਾਂ ਚ ਹੁੰਦਾ ਜੀ ਬਿੱਲਾਂ ਚ ਹੁੰਦਾ ਤੁਸੀਂ ਖੁਰ ਪੰਚਾਇਤ ਮੈਂਬਰੋਂ ਨਾਲ ਹੁੰਦੇ ਹੋਵੋਗੇ ਮੈਂ ਨਾਲ ਮੈਂ ਸਾਈਨ ਕੀਤੇ ਆ ਮਤਿਆਂ ਤੇ ਸਾਈਨ ਮੇਰੇ ਹੈਗੇ ਆ ਪਰ ਜਿਹੜੇ ਬਿੱਲਾਂ ਦੀ ਗੱਲ ਆ ਬਿੱਲਾਂ ਤੇ ਗੱਲ ਸਾਡੇ ਉਧਰ ਕੋਈ ਕੋਈ ਸਾਈਨ ਨਹੀਂ ਹੁੰਦਾ ਬਿੱਲਾਂ ਤੇ ਉਹ ਤਾਂ ਇਹਨਾਂ ਨੇ ਫਰਮ ਤੋਂ ਬਿੱਲ ਬਣਾਉਣੇ ਆ 10000 ਦਾ ਸੀਮੈਂਟ ਆ ਉਹ ਆਪਣਾ ਲੱਖ ਦਾ ਬਣਵਾ ਲੈਣ ਜਦੋਂ ਕਿਸੇ ਨੇ ਪੁੱਛਣਾ ਹੀ ਨਹੀਂ ਜੀ ਤੇ ਉਦੋਂ ਰੋਗਾ ਨਹੀਂ ਪਿਆ ਗਿਆ ਜਦੋਂ ਮਾਨੂੰ ਪੈਸੇ ਆ ਰਹੇ ਸੀ ਇੱਥੇ ਲੱਗਦੇ ਪੈਸੇ ਸੀਗੇ ਉਹਦਾ ਵੀ ਮੈਂ ਤੁਹਾਨੂੰ ਦੱਸ ਰਿਹਾ ਮੌਕੇ ਦਾ ਐਮਐਲ ਇਹਨਾਂ ਦਾ ਰਿਸ਼ਤੇਦਾਰ ਸੀ ਰੌਲਾ ਕਿਨੇ ਕੌਣਾ ਸੀ ਅੰਦੀਰ ਲੈਟਰ ਕਿਹਨੂੰ ਕਿਹਨੂੰ ਦਿੱਤੀ ਆ ਤੁਸੀਂ ਇਹ ਲੈਟਰਾਂ ਜੀ ਅਸੀਂ ਪਹਿਲਾਂ ਦਈਆ ਸਾਹਿਬ ਜੀ ਕੋਲ ਜਾ ਕੇ ਜਿਹੜੇ ਸਾਡੇ ਮੌਜੂਦਾ ਐਮ ਐਲ ਏ ਆ ਜਿਸ ਤਰ੍ਹਾਂ ਸਰਦਾਰ ਪਿਆਰਾ ਸਿੰਘ ਨੇ ਕਿਹਾ ਸੀਗਾ ਕਿ ਉਹਨਾਂ ਤੇ ਕੋਈ ਅਜੇ ਦਾਗ ਨਹੀਂ ਤੇ ਉਹਨਾਂ ਕੋਲੇ ਜਾ ਕੇ ਅਸੀਂ ਬੇਨਤੀ ਕੀਤੀ ਕਿ ਸਾਡੇ ਪਿੰਡ ਦਾ ਪੈਸਾ ਖੁਰਦ-ਬੁਰਦ ਹੋ ਗਿਆ ਉਹਨਾਂ ਨੇ ਬਹੁਤ ਗੰਭੀਰਤਾ ਨਾਲ ਇਹ ਗੱਲ ਲਈ ਕਿ ਆਪਾਂ ਬਿਲਕੁਲ ਨਹੀਂ ਇਹ ਗੱਲ ਹੋਣ ਦੇਣੀ ਵੀ ਉਹ ਸਰਪੰਚ ਕੋਈ ਪੈਸਾ ਖਾ ਕੇ ਘਰੇ ਬੈਠ ਜਾਈ ਉਹਨਾਂ ਨੇ ਰეკਮੈਂਡ ਕੀਤੀ ਐਪਲੀਕੇਸ਼ਨ ਕਿ ਤੁਸੀਂ ਕਰੋ ਕਾਰਵਾਈ ਜੋ ਕਾਨੂੰਨੀ ਕਾਰਵਾਈ ਹੈ ਮੈਂ ਤੁਹਾਡੇ ਨਾਲ ਆ ਅਸੀਂ ਵੀਡੀਓ ਸਾਹਿਬ ਨੂੰ 13 ਤਰੀਕ ਨੂੰ ADC ਡਿਵੈਲਪਮੈਂਟ ਨੂੰ ਤੇ ਪੰਚਾਇਤ ਮੰਤਰੀ ਨੂੰ ਅਸੀਂ ਇਹ ਸਾਰੀਆਂ ਕਾਪੀਆਂ ਭੇਜ ਚੁੱਕੇ ਆ ਮੇਲ ਵੀ ਕੀਤੀਆਂ ਹੋਈਆਂ ਤੇ ਰਜਿਸਟਰੀਆਂ ਵੀ ਕੀਤੀਆਂ ਹੋਈਆਂ ਜਿਸ ਤਰ੍ਹਾਂ ਇੱਥੇ ਸਾਡੇ ਵਾਟਰ ਵਰਕਸ ਦਾ ਬਹੁਤ ਬੁਰਾ ਹਾਲ ਹੈ ਉਹ ਕਾਗਜ਼ਾਂ ਦੇ ਵਿੱਚ ਉਹਦੀਆਂ ਪਾਈਪਾਂ ਪਾਈਆਂ ਹੋਈਆਂ ਪਰ ਪੈਪ ਇੱਕ ਨਹੀਂ ਪਈ ਹੋਈ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਪਾਣੀ ਸਾਰਾ ਉੱਥੇ ਲੀਕ ਹੋਇਆ ਉਹਦੀ ਵੀ ਤਕਰੀਬਨ 5 ਲੱਖ ਦੇ ਅੰਦਰ ਬਾਹਰ ਗਰਾਟ ਆਈ ਹੋਈ ਹੈ ਫਿਰ ਸਾਡੇ ਇੱਥੇ ਸੋਲਰ ਲੇਟਾਂ ਲਾਈਆਂ ਗਈਆਂ ਸੀਗੀਆਂ 19 ਦੇ ਵਿੱਚ ਤਕਰੀਬਨ 20 ਲੇਟਾਂ ਲਾਈਆਂ ਹੋਈਆਂ ਸੀਗੀਆਂ 3 3 ਲੱਖ 44400 ਦੀਆਂ ਤੇ ਜਿਹੜੀਆਂ 11 ਵਜੇ ਤੱਕ ਤੇ ਜਿਹੜੀਆਂ ਸਿਰਫ 11 ਵਜੇ ਤੱਕ ਹੀ ਜਗਦੀਆਂ ਅਸੀਂ ਉਹਨਾਂ ਨੂੰ ਪੰਚਾਇਤ ਨੂੰ ਜਦੋਂ ਕਿਹਾ ਵੀ ਇਹ ਲੇਟਾਂ ਤੁਸੀਂ ਠੀਕ ਕਰੋ ਉਹਨਾਂ ਨੇ ਹੋਰ ਚੈੱਕ ਸਾਈਨ ਕਰਵਾ ਕੇ ਤੇ ਉਹ ਦੇਤੇ ਆਖੇ ਇਹ ਲੇਟਾਂ ਅਸੀਂ ਭੇਜੀਆਂ ਹੋਈਆਂ ਪਰ ਅੱਜ ਤੱਕ ਨਹੀਂ ਇੱਥੇ ਜੱਗੀ ਕੋਈ ਲੇਟ ਆ ਜੇ ਜਗਦੀ ਆ ਕੋਈ ਲੇਟ ਟੁੱਟੀ-ਫੁੱਟੀ ਦਾ ਇੱਕ ਘੰਟਾ ਜਗਦੀ ਆ ਜਦ ਕਿ ਉਹਦੀ ਜਿਹੜੀਆਂ ਕੁਟੇਸ਼ਨਾਂ ਸੀਗੀਆਂ ਉਹ ਜਿਹੜੀਆਂ ਕੁਟੇਸ਼ਨਾਂ ਜਾਲੀ ਸੀਗੀਆਂ ਤੇ ਜਿਸ ਤਰ੍ਹਾਂ ਇਟਾਂ ਦੇ ਬਿੱਲ ਇੱਕ ਬਿੱਲ ਲੈ ਲਿਆ ਤੇ ਉਹ ਤੋਂ ਅੱਗੇ ਬਣਾ ਬਣਾ ਕੇ ਦੇ ਮਾਰਕਰ ਨਾਲ ਉਹਨਾਂ ਦੇ ਨੰਬਰ ਲਾ ਕੇ ਉਹ ਸਾਰੇ ਪੈਸੇ ਪਾਏ ਗਏ ਆ ਜਾਲੀ ਰਸੀਦਾ ਪਾਈਆਂ ਗਈਆਂ ਸਟੇਡੀਅਮ ਦਾ ਜਿਹੜਾ ਬੁਰਾ ਹਾਲ ਆ ਉਹ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਕਿ ਉੱਥੇ ਇਡਾ ਇਡਾ ਪਖੜਾ ਕੰਡਾ ਵਾਲਿਆ ਜੋ ਵੀ ਆ ਖੇਡਣ ਵਾਲੇ ਬੱਚਿਆ ਨੇ ਆਪ ਖੁਦ ਟਰੈਕਟਰ ਮੰਗ ਕੇ ਉਹਦੇ ਥੋੜਾ ਜਿਹਾ ਸਫਾਈ ਕੀਤੀ ਆ ਪਰ ਸਰਪੰਚ ਨੂੰ ਬਹੁਤ ਬੰਦੇ ਪਿੰਡ ਦੇ ਕਹਿ ਰਹੇ ਕੇ ਬੱਚਿਆ ਨੇ ਖੇਡਣਾ ਇੱਥੋਂ ਹੀ ਅੱਗੇ ਜਿਹੜੇ ਪਲੇਅਰ ਨਿਕਲਣਗੇ ਪਰ ਸਰਪੰਚ ਕਹਿੰਦਾ ਵੀ ਨਹੀਂ ਮੇਰੇ ਕੋਲੇ ਪੈਸਾ ਹੀ ਕੋਈ ਹੈ ਨਹੀਂਗਾ ਸਰਪੰਚ ਜਿਹੜਾ ਮਨਜੀਤ ਕੋਹੜਾ ਉਹ ਕੰਮ ਨਹੀਂ ਕਰਦੀ ਉਹਨੂੰ ਕੋਈ ਪਤਾ ਨਹੀਂ ਅਨਪੜ ਲੇਡੀਜ਼ ਉਹਦੇ ਘਰ ਵਾਲਾ ਸਵਰਨ ਸਿੰਘ ਆ ਜਿਹੜਾ ਉਹੋ ਕੰਮ ਕਰਦਾ ਜਿਹੜਾ ਸਵਰਨ ਸਿੰਘ ਦੇ ਖਾਤੇ ਵੀ ਬਹੁਤ ਪੈਸੇ ਆਏ ਆ ਉਹਦਾ ਮੁੰਡਾ ਪ੍ਰੇਮ ਸਿੰਘ ਨਾਲੇ ਉਹ ਮਾਰਕੀਟ ਕਮੇਟੀ ਦੇ ਵਿੱਚ ਨੌਕਰੀ ਕਰਦਾ ਨਾਲੇ ਉਹ ਇੱਥੇ ਜਿਹੜਾ ਢੋਆ ਢੁਆਈ ਕਰਨ ਦੇ ਪੈਸੇ ਪਾਏ ਉਹਦੀਆਂ ਰਸੀਦਾਂ ਪਾਈਆਂ ਹੋਈਆਂ ਜੀ ਹਾਂ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹ ਸਾਰੇ ਰਿਕਾਰਡ ਦੀ ਘੋਖ ਕਰਕੇ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਵੀ ਇਹਦੇ ਵਿੱਚ ਇਨਵੋਲਵ ਹੈ ਜਿਸ ਤਰ੍ਹਾਂ ਸੈਕਟਰੀ ਹੋ ਗਿਆ ਕੋਈ ਵੀਡੀਓ ਹੋ ਗਿਆ ਅਸੀਂ ਜਦੋਂ ਵੀਡੀਓ ਸਾਹਿਬ ਨੂੰ ਜਿਹੜੀ ਮੌਜੂਦਾ ਵੀਡੀਓ ਸਾਹਿਬ ਆ ਮੈਡਮ ਬਹੁਤ ਚੰਗੇ ਆ ਉਹਨਾਂ ਨੇ ਬਹੁਤ ਭਰੋਸਾ ਦਿੱਤਾ ਸਾਨੂੰ ਕਿ ਮੈਂ ਰਿਕਾਰਡ ਮੰਗਵਾ ਕੇ ਨੋਟਿਸ ਦੇਣੀ ਆ ਤੇ ਰੁਗਾਟ ਮੰਗਵਾ ਕੇ ਤੇ ਉਹਨਾਂ ਤੋਂ ਸਾਰਾ ਸਹਾਉਕਤਾਵ ਲੈਨੇ ਆ ਉਹਨਾਂ ਨੇ ਕੱਲ ਸਾਡੀ ਹਾਜ਼ਰੀ ਦੇ ਵਿੱਚ ਜਿਹੜਾ ਖੁਸ਼ਵਿੰਦਰ ਸਿੰਘ ਸੈਕਟਰੀ ਸੀਗਾ ਉਹਨੂੰ ਕਿਹਾ ਕਿ ਰਿਕਾਰਡ ਲਿਆ ਕੇ ਦਿਓ ਤੇ ਉਹਨਾਂ ਨੇ ਬੁੱਧਵਾਰ ਦਾ ਫੇਰ ਲਾਰਾ ਲਾਇਆ ਹੋਇਆ ਅਜੇ ਤੱਕ ਸਾਨੂੰ ਅਸੀਂ ਆਰਟੀ ਵੀ ਪਾਈ ਹੋਈ ਆ ਪਰ ਸਾਨੂੰ ਰਿਕਾਰਡ ਨਹੀਂ ਦਿੱਤਾ ਗਿਆ ਇਹ ਰਿਕਾਰਡ ਵੀ ਅਸੀਂ ਪਹਿਲਾਂ ਕਿਸੇ ਬੰਦੇ ਨੇ ਆਰਟੀ ਪਾਈ ਆ ਪਾਈ ਸੀਗੀ ਉਹਦੇ ਉਹ ਤੋਂ ਲਿਆ ਸੀ ਉਹਦੇ ਵਿੱਚ ਦੇਖਿਆ ਕਿ ਬਹੁਤ ਸਾਰਾ ਕਪੜਾ ਹੋਇਆ ਫਿਰ ਅਜੇ ਕੁਛ ਆਰਟੀਆਈ ਅਧੂਰੀ ਸੀ ਅਸੀਂ ਉਹ ਫਿਰ ਦੁਬਾਰਾ ਪਾ ਕੇ ਤੇ ਉਹ ਪੂਰੀ ਕਰਨ ਵਾਸਤੇ ਲਈ ਹੋਈ ਆ ਅਸੀਂ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ ਬੇਸ਼ੱਕ ਕੋਰਟ ਦਾ ਦਰਵਾਜ਼ਾ ਵੀ ਸਾਨੂੰ ਖੜਕਾਉਣਾ ਪਵੇ ਕਿਉਂਕਿ ਮੌਕੇ ਦੇ ਜਿਹੜੇ ਮੌਜੂਦਾ ਐਮਐਲਏ ਆ ਉਹ ਸਾਡੇ ਸਾਗਾ ਪੂਰੀ ਸਾਡੇ ਨਾਲ ਅਚਾਰਾ ਜੋਈ ਕਰਵਾਉਂਦੇ ਆ ਕਿ ਇਹ ਪੈਸਾ ਗਵਨ ਜਿਹੜਾ ਨਿਕਲਣਾ ਚਾਹੀਦਾ ਤੇ ਅਸੀਂ ਇਸੇ ਕਰਕੇ ਸਾਰਾ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਖੜੀ ਆ ਹਰ ਇੱਕ ਬੰਦੇ ਨੂੰ ਪੁੱਛਿਆ ਜਾ ਸਕਦਾ ਕਿ ਇਹ ਇਹਨਾਂ ਸਰਪੰਚ ਨੇ ਪੈਸੇ ਖਾਦੇ ਆ ਇੱਕ ਅਣਪੜ੍ਹ ਬੰਦੇ ਜਿਹੜੇ ਆ ਜਿਹੜੇ ਗੁੱਠਾ ਵੀ ਉਹਨਾਂ ਨੂੰ ਪਤਾ ਨਹੀਂ ਲਾਉਣਾ ਵੀ ਸੱਜਾ ਲਾਉਣਾ ਕਿ ਖੱਬਾ ਲਾਉਣਾ ਪਰ ਉਹਨਾਂ ਦੇ ਰਸੀਦਾਂ ਦੇ ਉੱਤੇ ਸਾਇਨ ਕੀਤੇ ਹੋਏ ਆ ਰੰਗ ਰੋਗਨ ਦੀ ਰਸੀਦ ਆ ਉਹ ਸਾਰਾ ਆਪ ਦੇ ਘਰੇ ਕੀਤਾ ਰੰਗ ਤੇ ਬੋਰ ਜਿਹੜਾ ਕੈਸ਼ ਬੁੱਕ ਦੇ ਵਿੱਚ ਆ ਉਹ ਬੋਰ ਦਾ ਸਮਾਨ ਪਾਇਆ ਹੋਇਆ ਬੋਰ ਦਾ ਸਮਾਨ ਹੀ ਇੰਨਾ ਪਾਇਆ ਕਿ ਲੱਖਾਂ ਚ ਪਾਇਆ ਪਿਆ ਤੇ ਛੱਪੜ ਦਾ ਲੱਖਾਂ ਹੀ ਛੱਪੜ ਦਾ ਪਾਇਆ ਪਿਆ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਤੇ ਜਦੋਂ ਹਸਾਬ ਕੀਤਾ ਕਿਤੇ ਸਤਕਾਰ ਕੋਲ ਗਹਿਰੀ ਵੰਗੋ ਆਮਦਨ ਘਟ ਤੇ ਖਰਚਾ ਵੱਧ ਸ਼ੋਨ ਨਿਕਲ ਆਵੇ ਉਹ ਜਿਸ ਤਰ੍ਹਾਂ ਸਤਕਾਰਪੁਰ ਗਹਿਰੀ ਦੇ ਕਾਰਵਾਈ ਹੋਈ ਆ ਤੇ ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਇਹਨਾਂ ਦੇ ਵੀ ਕਾਰਵਾਈ ਕੀਤੀ ਜਾਵੇ ਜੇ ਆਪਾਂ ਖੜੇ ਆਂ ਵਾਟਰ ਵਾਕਸ ਦੇ ਵਿੱਚ ਤੇ ਇੱਥੇ ਆਪਾਂ ਵੀਰ ਕੋਲ ਜਾਣਕਾਰੀ ਲੈਨੇ ਜਿਵੇਂ ਪਿੰਡ ਵਾਲੇ ਕਹਿ ਰਹੇ ਆ ਕਿ ਪੰਚਾਇਤ ਜਿਹੜੇ ਸਰਪੰਚਾ ਉਸ ਕੋਲ ਪੈਸਾ ਆ ਉਹ ਜਿਹੜਾ ਵਾਟਰ ਵਾਕਸ ਚ ਨਹੀਂ ਲਾਇਆਗਾ ਹਾਂਜੀ ਵੀਰੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ ਜਿਵੇਂ ਪਿੰਡ ਵਾਲੇ ਸਰਪੰਚ ਤੇ આરોਪ ਲਾ ਰਹੇ ਆ ਹਾਂਜੀ ਵੇ ਸਾਡੇ ਪਿੰਡ ਸਰਪੰਚ ਨੂੰ ਪੈਸਾ ਆਇਆ ਸੀ ਵਾਟਰ ਵਰਕਸ ਲਈ ਪਰ ਉਹ ਪੈਸਾ ਕਿਤੇ ਵੀ ਉਹਨਾਂ ਨੇ ਲਾਇਆ ਨਹੀਂਗੇ ਨਹੀਂ ਲਾਇਆ ਸਾਰਾ ਇਹ ਸੀਗਾ ਵੀ 15ਵੇਂ ਵਿੱਤ ਕਮਿਸ਼ਨ ਚ ਪੈਸੇ ਆਏ ਸੀਗੇ ਜਿਹੜੇ ਜਨਕੀ ਸਾਰੇ ਪਿੰਡਾਂ ਚ ਲੱਗ ਚੁੱਕੇ ਆ ਇੱਥੇ ਸਰਪੰਚ ਨੂੰ ਦੋ ਤਿੰਨ ਵਾਰੀ ਕਿਹਾ ਵੀ ਸੀਗਾ ਪਰ ਉਹਨਾਂ ਨੇ ਨਹੀਂ ਗੋਲਿਆ ਨਹੀਂ ਪੈਸੇ ਲਾਇਏ ਨਹੀਂ ਉਹਨਾਂ ਨੇ ਉਹਨਾਂ ਨੇ ਕਿ ਜਵਾਬ ਦੇਣਾ ਵੀ ਹੁੰਦਾ ਸੀ ਉਹ ਵੀ ਸੈਟ ਨਹੀਂ ਆਉਂਦਾ ਮਤਾ ਪਾ ਕੇ ਦਊਗਾ ਬਾਤ ਇਹ ਵੀ ਕਹੇ ਸੈਟ ਨਹੀਂ ਮਤਾ ਪਾਤਾ ਪਰ ਉਸ ਬਾਰੇ ਕੁਝ ਨਹੀਂ ਉਹਨਾਂ ਨੇ ਦੱਸਿਆ ਬਾਅਦ ਪੈਸੇ ਕਿੰਨੇ ਆਏ ਸੀ ਉਸ ਬਾਰੇ ਕੁਝ ਹੈ ਆਈਡੀ ਲੱਖ ਤੋਂ ਉੱਤੇ ਸੀਗਾ ਜੀ ਲੱਖ ਹਾਂ 142000 ਪੈਸਾ ਲਾਉਣਾ ਕਾਦੇ ਤੇ ਕਾਦੇ ਤੇ ਉਹ ਮਤਲਬ ਹੁਣ ਇਹ ਲਈ ਕਿਉਂਕਿ ਬਹੁਤ ਜ਼ਿਆਦਾ ਵੇਖ ਸਕਦੇ ਆ ਤੁਸੀਂ ਜਿਵੇਂ ਆਏ ਆ ਜੀ ਜਿਵੇਂ ਸਾਰੇ ਪਿੰਡਾਂ 'ਚ ਲੱਗੇ ਆ ਜੇ ਮੇਰੇ ਪਿੰਡੇ ਲੱਲੇ ਆ ਨਾਲ ਕਈਆਂ ਪਿੰਡਾਂ 'ਚ ਉਹ ਵੀ ਸਰਪੰਚ ਨੇ 15ਵਿਤਕ ਮਹੀਨੇ 'ਚ ਸਰਪੰਚਾਂ ਥਰੂ ਦਾ ਲੱਗਨੇ ਸੀ ਨਾਲ ਉਹ ਪੈਸੇ ਲੱਗਨੇ ਸੀਗੇ ਯਾਨੀ ਕਿ ਇੱਥੇ ਸਰਪੰਚ ਨੇ ਕੋਈ ਨਹੀਂ ਲਾਇਆ ਬਾਕੀ ਸਾਰੇ ਪਿੰਡਾਂ 'ਚ ਲੱਗ ਚੁੱਕੇ ਆ ਤੁਹਾਨੂੰ ਅਸੀਂ ਉਸ ਸ਼ਖਸ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਦਾ ਇਹਨਾਂ ਸਰਪੰਚ ਸਾਹਿਬ ਨੇ ਕਿਹਾ ਕਿ ਇਹਨਾਂ ਟਰੈਕਟਰ ਉ ਕੰਮ ਕਰਦਾ ਸੀ ਤੇ ਉਸ ਦਾ ਖਰਚਾ ਵੀ ਦਿੱਤਾ ਇਹਨਾਂ ਹਾਂਜੀ ਬਾਪੂ ਜੀ ਸਸਰੀਗਾਲ ਜੀ ਸਸਰੀਗਾਲ ਜੀ ਬਾਪੂ ਜੀ ਕੀ ਨਾਮ ਆ ਜੀ ਹਰਜਰ ਸਿੰਘ ਤੇ ਤੁਹਾਨੂੰ ਮਜ਼ਦੂਰੀ ਮਿਲੀ ਹੈ ਜਿਹੜਾ ਉੱਥੇ ਟਰੈਕਟਰ ਲਾਇਆ ਸੀ ਤੁਸੀਂ ਜਹਾੜੇ ਬੰਦੇ ਦੀ ਮਿਲੀ ਹੋ ਮੈਨੂੰ ਕੋਈ ਪਹਿਲਾਂ ਮੇਰਾ ਨਾਮ ਤੇ ਟਰੈਕਟਰ ਨਾਲ ਕਰਾਇਆ ਨਾ ਮੇਰੇ ਕੋਲ ਕੋਈ ਹੁਣ ਨਹੀਂ ਢੱਕਾ ਬਣੇਗਾ ਨਹੀਂ ਟਰੈਕਟਰ ਹੈਗਾ ਤੁਹਾਡੇ ਕੋਲ ਕੇ ਲਾ ਜੀ ਤੇ ਕਰਾਇਆ ਨਾ ਕੋਈ ਨਹੀਂ ਇੱਕ ਡਰਾਈਵਰੀ ਕੀਤੀ ਮੇਰਾ ਨਿਰਗਾ ਜਨਾ ਨਹੀਂ ਮੈਂ ਤਾਂ ਉਹਦੇ ਕਰਾਇਆ ਲਾਇਆ ਉਹ ਟਰੈਕਟਰ ਕਿਹਦਾ ਸੀ ਜੀ ਤੇ ਕਰਾਇਆ ਲਾਇਆ ਪੈਸੇ ਦਾ ਸੀ ਸਰਪੰਚ ਦਾ ਹਾਂਜੀ ਜੀ ਤੇ ਕਿੰਨਾ ਦਿੱਤਾ ਤੁਹਾਨੂੰ ਉਹਨਾਂ ਨੇ ਜਿਹੜੀ ਮੈਂਟਰ ਜਿਹੜੀ ਸਰਕਾਰੋਂ ਆਈ ਨਾ 300 ਰੁਪਇਆ ਉਹ ਲਿਹਾੜੀ ਦਾ ਸਾਫ ਮਿਲਿਆ ਮੈਨੂੰ ਹੋਰ ਨਹੀਂ ਮਿਲਿਆ ਦੋਨੇ ਨਹੀਂ ਮਿਲੇ ਜਿਹੜਾ ਤੁਸੀਂ ਆਖਿਆ 11 ਲੱਖ ਮੈਆ ਉਹ ਦੋਨੇ ਨਹੀਂ ਮਿਲੇ ਮੈਨੂੰ ਤੇ ਕਿੰਨੇ ਦਿਨ ਲੱਗੇ ਸੀ ਉੱਥੇ 6 ਸਾਲ ਲੱਗੇ ਸੀ ਠੀਕ ਹੈ ਜੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਉਹਨਾਂ ਦਾ ਕਹਿਣਾ ਸੀ ਕਿ ਬਾਈ ਮੈਨੂੰ ਕੱਲੀ ਜਿਹੜੀ ਉਹ ਲੇਬਰ ਹੀ ਦਿੱਤੀ ਗਈ ਆ ਨਾ ਤੇ ਇਹਨਾਂ ਕੋਲ ਕੋਈ ਖੋਡਾ ਟਰੈਕਟਰ ਆ ਨਾ ਕੋਈ ਕਿਰਾਇਆ ਜੋ ਵੀ ਸੀ ਉਹ ਸਾਬ ਸਰਪੰਚ ਦਾ ਸੀਗਾ ਤੇ ਇਹਨਾਂ ਨੂੰ ਸਿਰਫ ਜੇ ਕੁਝ ਮਿਲਦਾ ਸੀ ਤਾਂ ਉਹ ਜਿਹੜੀ ਆਪਣੀ ਨਰੇਗਾ ਵਾਲੀ ਸਰਕਾਰੀ ਦਿਹਾੜੀ ਹੁੰਦੀ ਆ ਸਿਰਫ 300 ਰੁਪਇਆ ਮਿਲਦਾ ਸੀ ਜੀ ਹਾਂਜੀ ਸਰਪੰਚ ਸਾਹਿਬ ਜੀ ਹਾਂਜੀ ਵਾੜਾ ਜੈਦਾਂ ਦਾ ਜੀ ਹਾਂਜੀ ਸਾਹਿਬ ਤੇ ਥੋਡੇ ਤੇ ਜਿਹੜੇ ਆ ਪਿੰਡਾਂ ਦਾ ਦੋਸ਼ ਲਾਇਆ ਜੀ 80 ਤੋਂ 70 ਤੋਂ 80 ਲੱਖ ਰੁਪਏ ਗਵਨਦੇ ਜੀ ਇਹ ਲੌਂਦੇ ਹੁੰਦੇ ਆ ਅੱਛਾ ਜੀ ਇਹ ਲੌਂਦੇ ਹੁੰਦੇ ਆ ਜੀ ਇਹਦਾ ਕੋਈ ਸਪਸ਼ਟੀਕਰਨ ਵੀ ਹੁੰਦਾ ਜੀ ਯਾਰ ਮੈਂ ਤਾਂ ਉਹਨਾਂ ਮੋਦਕੀਆਂ ਯਾਰ ਨਹੀਂ ਮੋਦਕੀ ਤਾਂ ਆ ਗਏ ਬਾਈ ਜੀ ਉਸ ਬਾਰੇ ਥੋੜੇ ਤੋਂ ਵੀ ਆਪਾਂ ਸਵਾਲ ਜਵਾਬ ਕਰਨੇ ਥੋੜਾ ਕੀ ਵੀਊ ਨੇ ਉਹ ਵੀ ਲੈਣੇ ਆਪਾਂ ਹੀ ਆਪਾਂ ਤੁਹਾਨੂੰ ਬਾਅਦ ਲਾ ਦੇਵਾਂਗੇ ਆ ਜਾਓ ਐਸੀ ਇਹ ਤਾਂ ਫਿਰ ਅਸੀਂ ਇੱਕ ਵਾਰੋਂ ਬਾਨ ਤੇ ਰਵਾਂਗੇ ਤੁਸੀਂ ਇੱਧਰ ਨਾ ਖੜੋ ਅਗਲੇ ਕੋਈ ਅਸੀਂ ਆ ਜਾਾਂਗੇ ਨਹੀਂ ਮੰਨ ਲਓ ਜਿਹੜੇ ਇਲਜ਼ਾਮ ਲੱਗੇ ਆ 70 ਤੋਂ 80 ਲੱਖ ਰੁਪਏ ਦੇ ਸਹੀ ਹੈਗੇ ਕਿ ਗਲਤ ਹੈ ਜੀ ਤੇ ਝੂਠੇ ਆ ਜੀ ਸਾਰੇ ਨਹੀਂ ਉਹਦਾ ਸਬੂਤ ਹੀ ਲੈ ਕਰਦੇ ਆ ਜਿਹੜੇ 700 ਲੱਖ ਰੁਪਏ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਆਪਣੀ ਧਰਮਸ਼ਾਲਾ ਤੇ ਲੱਗਾ ਹੋਇਆ ਹਾਂ ਮੈਂ ਬਾਸਮਿੰਗਾ ਲੱਗਾਗਾ ਕਦੋਂ ਇਹਨਾਂ ਨੇ ਪਹਿਲੇ ਲੱਗਿਆ ਜੀ ਇਹ ਯਾਰ ਇਕੱਠੇ ਲਈ ਦੂਈ ਗਏ ਅਸੀਂ ਅੰਨਾਂ ਗੁੰਨਾਂ ਵੀ ਸਾਰੀਆਂ ਕੀਤੀਆਂ ਤਾਂ ਧਰਮਸ਼ਾਲਾ ਵੀ ਸਾਰੀ ਪਹਿਲਾਂ ਘਟਾਈ ਫਿਰ ਬਣਾਏ ਆ ਸਾਰੇ ਨਹੀਂ ਉਸ ਤੇ ਆਪਾਂ ਨੂੰ ਆਈਡੀਆ ਤਾਂ ਹੁੰਦਾ ਜਣਾ ਇੰਨੇ ਪੈਸੇ ਲੱਗੇ ਜਿਵੇਂ ਤੁਸੀਂ ਉਹਦੇ ਵਿੱਚ 7 ਲੱਖ ਤੇ ₹200 ਜਿਹੜੇ ਆਏ ਸੀਗੇ ਤੇ 10 ਲੱਖ ਤੁਸੀਂ ਪਾਈ ਬੈਠੇ ਹੋ ਵੀ ਖਰਚਾ ਆ। ਖਰਚਾ ਇਹ ਭਰਾ ਮਾਰੂਣ ਮਿੱਟੀ-ਮੁੱਟੀ ਵੀ ਪਾਈ ਆ, ਸਾਰਾ ਕੰਮ ਕਰੇ ਗਏ ਆ, ਵਿੱਚ ਖੜਿਆ ਕੁੜਿਆ ਦਾ ਕੰਮ ਕਰੇ ਗਏ ਆ। ਮੈਂ ਇਹ ਸਰਪੰਚ ਸਾਹਿਬ ਉੱਥੋਂ ਹੀ ਆਏ ਆ 10 ਲੱਖ ਦਾ ਕਿਸੇ ਵੀ ਹਾਲਤ 'ਚ ਨਹੀਂ ਉੱਥੇ ਲੱਗ ਸਕਦਾ ਜੀ। ਆਹ ਵਾਗੂ ਨੂੰ ਕਿਤੇ ਅਸਰੇ ਲੱਗੀ ਆ ਹਰ ਕੰਮ ਕੋ ਮੈਂ ਕਰੀ ਗਏ ਆ, ਅਸੀਂ ਇੱਥੇ ਕੋਈ ਨਹੀਂ ਕਰੋ ਤੁਸੀਂ ਆਪ ਦੀ ਕਾਰਵਾਈ ਕਰਨੀ ਆ। ਬਈ ਤੇ ਆਪਾਂ ਉੱਥੇ ਟਰੈਕਟਰ ਵਰਤਿਆ ਸੀਗਾ ਜਿਹੜੇ ਬਾਈ ਉਸ ਬਾਈ ਨਾਲ ਵੀ ਗੱਲਬਾਤ ਹੋਈ ਸੀ ਉਹ ਕਹਿੰਦੇ ਟਰੈਕਟਰ ਕਿਹਦਾ ਸੀ ਉਹ ਜੀ ਜਿਹੜਾ ਉਹ ਸਰਕਾਰੀ ਜ਼ਮੀਨ ਤੇ ਆਪਣੀ ਪੰਚਾਇਤ ਜ਼ਮੀਨ ਤੇ ਤੁਸੀਂ ਟਰੈਕਟਰ ਕਰਾਇਆ ਲਏ ਸੀ ਆਹ ਟਰੈਕਟਰ ਨਾ ਰੋਹੀਗਾ ਮੈਂ ਸੀ ਪੈਸੇ ਕਿਸੇ ਹੋਰ ਦੇ ਨਾਂ ਤੇ ਨਹੀਂ ਟਰੈਕਟਰ ਦੀਆਂ ਫੋਟੋਆਂ ਹੈਗੀਆਂ ਮੇਰੇ ਟਰੈਕਟਰ ਨੇ ਕਰਾਇਆ ਲਾਇਆ ਟਰੈਕਟਰ ਹੋਰ ਵੀ ਸੀਗਾ ਜਿਹੜਾ ਬੰਦਾ ਕਰਾਇਆ ਕੌਣ ਲਾਉਂਦਾ ਸੀ ਕਰਾਇਆ ਲਾਉਂਦਾ ਹਰਿਆਲ ਸਿੰਘ ਅਸੀਂ ਕਿਹਾ ਸੀ ਹਰਾ ਫੇਰੀ ਕੀਤੀ ਹੈ ਟਰੈਕਟਰ ਚਲਾਉਂਦਾ ਸੀ ਦੇ ਦੇ ਨਾਂ ਤੇ ਜਣੀ ਉਹ ਆਪਾਂ ਅਸੀਂ ਪੈਸੇ ਆਵਦੇ ਨਾ ਤੇ ਨਹੀਂ ਸੀ ਪਾਵਾਦੇ ਟਰੈਕਟਰ ਦਾ ਮੇਰਾ ਸਬੂਤ ਆ ਨਾ ਕਰਾਂ ਇਹ ਲਾਉਂਦਾ ਫੋਟੋਆਂ ਵਿਖਾ ਦੇਾਂਗੇ ਨਹੀਂ ਸਬੂਤ ਹੈ ਉਹ ਬਾਈ ਨੂੰ ਕਿੰਨੀ ਦਿਹਾੜੀ ਦਿੱਤੀ ਆ ਤੁਸੀਂ ਦਿਹਾੜੀ ਦਾ ਉਹ ਛੱਪੜ ਛੰਪੜ ਦਾ ਵੀ ਲੱਗ ਰਿਹਾ ਉਹ ਜਿਹੜੀ ਕੋਈ ਚਲਦੀ ਦਿਹਾੜੀ ਦਿੰਦੇ ਹੀ ਰਹਿਆ ਅਸੀਂ ਨਹੀਂ ਕਿੰਨੇ ਦਿੰਦੇ ਤਾਂ ਫੇਰ ਵੀ ਕੋਈ ਆਪਾਂ ਨੂੰ ਪਤਾ ਹੀ ਹੁੰਦਾ ਆਪਣੀ ਜੇਬ ਤੋਂ 2400 ਰੁਪਿਆ ਜਾ ਰਿਹਾ ਉਹ ਆਪਾਂ ਨੂੰ ਪਤਾ ਹੁੰਦਾ ਹੀ ਕਿੰਨਾ ਜਾ ਰਿਹਾ ਚੱਲ ਨਾ ਯਾਰ ਦਿਹਾੜੀ ਚਲਦੀ ਆ 400 ਰੁਪਿਆ ਦਿੰਦੇ ਰਿਹਾ ਪਾਣੀ ਪੂਣੀ ਵੀ ਕੱਢਦੇ ਰਿਹਾ ਛੱਪੜ ਸਾਰਾ ਕੰਮ ਦਾ ਇਹ ਕਰਦਾ ਰਿਹਾ ਉਹ ਤਾਂ ਕਹ ਰਿਹਾ ਸੀ 30 ਕੋਈ ਸੰਖੌਲ ਨਹੀਂ ਗਾ ਨਹੀਂ ਮੇਰੇ ਇਹ ਦਾ ਮਰ ਉਹ ਬੰਦਾ ਝੂਠ ਬੋਹ ਹਣ ਕਿਸ ਤੇ ਯਕੀਨ ਕੀਤਾ ਜਾਵੇ ਅਸੀਂ ਤਾਂ ਹੀ ਆਂਦੇ ਬੰਦਾ ਝੂਠ ਮਾਰਦਾ ਬੰਦੇ ਨੇ ਕੰਮ ਬਸੇਰਾ ਕੀਤਾ ਮੇਰੇ ਬੰਦੇ ਨੇ ਫਿਰ ਕੰਮ ਕੀਤਾ ਫਿਰ ਤੁਸੀਂ 400 ਆਖ ਰਹੇ ਹੋ ਨਾ ਹਾਂ ਮੈਂ ਸਿੱਕੇ ਜਾਰ ਹੋ ਬਿਹੜੀ ਹੈਗੀ ਬੰਦਾ ਹੀ ਰਹੇ ਐਨਾ ਜਾਨੀ ਨਰੇਗਾ ਚ ਉਹ ਕੋ ਰਖਾ ਵੀ ਨਰੇਗਾ ਨੂੰ ਕੁਝ ਵੀ ਲੱਗਾ ਰਿਹਾ ਹੁਣ ਜਿਹੜਾ 70 ਤੋਂ 80 ਲੱਖ ਰੁਪਈਆ ਉਹਦਾ ਕੀ ਹਿਸਾਬ ਕਿਤਾ ਹੋਊਗਾ ਪੈਸਾ ਮੇਰਾ ਸਾਰਾ ਲਾਇਆ ਜੀ ਮੇਰੀਆਂ ਨੌ ਗਲੀਆਂ ਬਣੀਆਂ ਜੀ ਤੇ ਦੋ ਮੈਂ ਮੇਰੇ ਗੱਜ ਬਣਾਈਆਂ ਤੇ ਸੱਤ ਗਲੀਆਂ ਬਣਵਾਈਆਂ ਮੈਂ ਕਿੰਨੀਆਂ ਕਿੰਨੀਆਂ ਸੱਤ ਗਲੀਆਂ ਬਣਵਾਈਆਂ ਸੱਤ ਗਲੀਆਂ ਮੈਂ ਇਹ ਪੈਸੇ ਨਾਲ ਤੇ ਬਾਕੀ ਆ ਖਾਲੇ ਖਾਪੇ ਜੋ ਵੀ ਕੰਮ ਸਾਰੇ ਕਰੀ ਗਿਆ ਪਿੰਡ ਦਾ ਕੋਈ ਖਾਲਾ ਨਹੀਂ ਛੱਡਿਆ ਬਣਾਉਣ ਲੱਗੋਂ ਸੱਤ ਗਲੀਆਂ ਬਣਾਈਆਂ ਜੀ ਹਾਂਜੀ ਤੇ ਹੋਰ ਹੋਰ ਨਾ ਰੀਡੀ ਆ ਮੈਂ ਕਿਹੜਾ ਕੁ ਕੁੱਝ ਆ ਮੈਂ ਕੰਮ ਕਰ ਨੂੰ ਨਹੀਂ ਸੱਤ ਗਲੀਆਂ ਜਿਹੜੀਆਂ ਬਣਾਈਆਂ ਕਿਹੜੀਆਂ ਗਲੀਆਂ ਬਣਾਈਆਂ ਪਤਾ ਵੀ ਲੱਗੇ ਕਿ ਗਲੀਆਂ ਕਾਲਜਾਂ ਦੀ ਨਹੀਂ ਹਨ ਬਣ ਗਿਆ ਹੁਣੇ ਹੈ ਕਾਲਜਾਂ ਚ ਬਣੀਆਂ ਕਿ ਸਹੀ ਬਣੀਆਂ ਜੀ ਸਹੀ ਬਣੀਆਂ ਯਾਰ ਤੈਨੂੰ ਵਿਖਾ ਦਿਆਂਗਾ ਮੈਂ 12:00 ਵਜੇ ਖਸਕਦਾ ਜਾ ਕੇ ਇੱਕ ਤਾਂ ਬਾਹਰ ਗਲੀ ਸਰਜੀਤ ਸਿੰਘ ਦੀ ਬਣੀ ਆ ਉਹ ਉਹ ਵੇਖਿਆ ਜਾ ਕੇ ਇੱਕ ਤਾਂ ਨੰਬਰਦਾਰ ਮਹਿੰਦਰ ਦੀ ਬਣੀ ਆ ਉਹ ਵੇਖਿਆ ਜਾ ਕੇ ਪੂਰੀ ਸ਼ੋਕਰ ਬਤੀਆ ਗੁਰਦੁਆਰਾ ਸਾਹਿਬ ਆ ਤੇ ਇੱਥੋਂ ਚੱਲ ਕੇ ਤੇ ਪਰੇ ਸਾਡੇ ਐਸੀ ਵਿਹੜੇ ਵਾਲ ਨੂੰ ساری ਉਹ ਗਲੀ ਬਣੀ ਆ ਫੇਰ ਚੜ੍ਹਦੇ ਪਾਸੇ ਨੂੰ ਦੋ ਬਣੀਆਂ ਜੀ ਇੱਕ ਇੱਕ ਬਾਬੇ ਮੂਠੇ ਵਾਲੀ ਗਲੀ ਬਣੀ ਆ ਇੱਕ ਪਰੇ ਪਿਆਰੇ ਪ੍ਰਧਾਨ ਦੇ ਘਰੋਂ ਬਣੀ ਆ ਦੋ ਸੇਪੇ ਬਣਾਈਆਂ ਜਾਣੇ ਉਹ ਲੇਕਾ ਜੋ ਬਣਾਈਆਂ ਸੀਗੇ ਆ ਜੀ ਆ ਸੱਤ ਗਲੀਆਂ ਬਣਾਈਆਂ ਯਾਰ ਕੰਮ ਕੀਤੇ ਆ ਨੇਰੇ ਫਰੇ ਪੈਂਦੇ ਵਾਲੇ ਹੁਣ ਇੰਨੇ ਜਾਨੀ ਇਕੱਠੇ ਹੋਏ ਆ ਜੀ ਇਹ ਫਰੇ ਪੈਂਦਾ ਇਹ ਤਾਂ ਕਹਿੰਦੇ ਹੁੰਦੇ ਆ ਮੇਰੇ ਕੰਮ ਕੀਤੇ ਆ ਯਾਰ ਕੰਮ ਆ ਮੇਰੇ ਬੋਲਦੇ ਆ ਕਿ ਮੈਂ ਐਵੇਂ ਸੋਣੋ ਜਿਹੜੇ ਸਰਪੰਚ ਬਣਾਈ ਤੁਸੀਂ ਵੋਟਾਂ ਨਾ ਬਣੇ ਸੀ ਗਈ ਮੈਂ ਸ਼ਾਂਤੀ ਨਾਲ ਬਣਿਆ ਸਰੂ ਸ਼ਾਂਤੀ ਨਾਲ ਬਣੇ ਸੀ ਗਈ ਹਾਂ ਜੀ ਠੀਕ ਹੈ ਜੀ ਫਤਕੀ